ਹਾਂਜੀ, ਕੀ ਕਹਿਣਾ ਚਾਹ ਰਹੇ ਹੋ? ਝਗੜਾ ਜਿਹੜਾ ਹੋਇਆ ਤੇ ਕਿਹਦੇ ਵਿਚਕਾਰ ਹੋਇਆ ਵਾ, ਕਿਉਂ ਹੋਇਆ ਵਾ?
ਇਹ ਝਗੜਾ ਜਗ੍ਹਾ ਜਗ੍ਹਾ ਕਰਕੇ ਹੋਇਆ ਵਾ। ਜਦੋਂ ਬਿੱਲੂ ਆਇਆ ਨਾ, ਬਿੱਲੂ ਨੇ ਮੇਰੇ ਜੇਠ ਨੂੰ, ਭਾਜੀ ਨੂੰ ਇਕੱਲੇ ਨੂੰ ਬੰਦੇ ਪਵਾ ਤੇ ਮੇਰੇ ਅੰਦਰ ਬੇਟੀ ਨੂੰ ਬਾਹਰੋਂ ਰੌਲੇ ਦੀ ਆਵਾਜ਼ ਆਈ, ਪ੍ਰਵੀਨ ਲਲਕਾਰੇ ਮਾਰਦੀ ਆ ਰਹੀ ਸੀ ਕਿ ਇਹਨਾਂ ਨੂੰ ਫੜ ਲਓ, ਇਹਨਾਂ ਦਾ ਅੱਜ ਕੋਈ ਬੰਦਾ ਨਹੀਂ ਛੱਡਣਾ। ਜਦੋਂ ਮੈਂ ਵਿੱਚ ਪਈ ਤੇ ਪ੍ਰਵੀਨ ਨੇ ਆਪਣੇ ਮੁੰਡੇ ਨੂੰ ਕਹਿ ਕੇ ਮੇਰੇ ਤੇ ਵੀ ਕਹੀ ਮਰਵਾ ਦਿੱਤੀ ਕਿ ਇਹਦਾ ਵੀ ਸਿਰ ਮੂੰਹ ਪਾੜ ਦੋ, ਦੇਖੀ ਜਾਊਗੀ ਬਾਅਦ ਚ।
ਕਿੰਨੇ ਜਾਣੇ ਤੁਹਾਡੇ ਸੀ?
ਬਿੱਲੂ ਪਿਆ ਵਾ।
ਬਿੱਲੂ ਨੇ ਤੁਹਾਡੇ ਕੀ ਕਿਹਾ?
ਬਿੱਲੂ ਨੇ ਮੈਨੂੰ ਗਲੇ ਤੋਂ ਫੜ ਕੇ ਮੇਰੇ ਕਹੀ ਸਿਰ 'ਚ ਮਾਰੀ।
ਹੋਰ ਵੀ ਕੋਈ ਸੀਗਾ ਬਿੱਲੂ ਨਾਲ?
ਬਿੱਲੂ ਨਾਲ ਜੋਬਨ ਸੀ, ਬਿੱਲੂ ਦੇ ਭਰਾ ਸੀ, ਭੰਬ ਸੀ ਗਲੀ ਦਾ।
ਚਾਹੁੰਦੇ ਹੋ ਕਿ ਇਨਸਾਫ ਮਿਲੇ?
ਸਾਨੂੰ ਇਹਨਾਂ ਤੋਂ ਬਹੁਤ ਖਤਰਾ ਵਾ, ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਸੰਨੀ ਉਰਫ ਕਾਦਰ।
ਹਾਂ, ਕੀ ਮਾਮਲਾ ਸਰ?
ਮਾਮਲਾ ਜੀ ਜਗ੍ਹਾ ਦਾ ਮਾਮਲਾ ਹੈ ਤੇ ਜਿਹੜੀ ਜਗ੍ਹਾ ਵਾ ਉਹ ਗਲੀ 'ਚ ਆ। ਸਾਡੀ ਇਹਨੇ ਦੁਕਾਨ ਹੀ ਪਹਿਲੇ ਉਹ ਤੋੜੀ ਆ। ਸਾਨੂੰ ਇਹ ਕਹਿੰਦਾ ਕਿ ਪਿੱਛੇ ਬਣਾ ਕੇ ਦਊਂਗਾ ਮੈਂ।
ਕਿੰਨੇ ਕਿਹਾ ਸੀ, ਕਿੰਨੇ ਤੁਹਾਡੇ?
ਇਹ ਬਿੱਲੂ ਅਨਿਕੇਤ ਖੋਖਰ ਨੇ। ਬਾਅਦ 'ਚ ਇਹਨੇ ਆਪਣਾ ਸ਼ਹਿਰ ਦੁਕਾਨ ਪਾ ਕੇ ਉਹ ਜਗ੍ਹਾ ਸਾਨੂੰ ਬਣਾ ਕੇ ਨਹੀਂ ਦਿੱਤੀ। ਪਿੱਛੇ ਥੋੜ੍ਹੀ ਹੋਰ ਜਗ੍ਹਾ ਵਾ, ਉੱਥੇ ਕਹਿੰਦਾ ਮੈਂ ਦੁਕਾਨ ਪਾ ਕੇ ਦੇਵਾਂਗਾ, ਠੀਕ ਜੇ। ਤੇ ਬਾਅਦ 'ਚੋਂ ਜੀ ਇਹਨੇ ਜਗ੍ਹਾ ਸਾਨੂੰ ਦੁਕਾਨ ਬਣਾ ਕੇ ਨਹੀਂ ਦਿੱਤੀ। ਇਹ ਬਾਅਦ 'ਚੋਂ ਗੋਲੀ ਦੇ ਕੇਸ 'ਚ ਅੰਦਰ ਚਲ ਗਿਆ। ਬਾਅਦ 'ਚ ਇਹਨੇ ਆਪਣੇ ਥੋੜ੍ਹੇ ਮੁੰਡੇ ਭੇਜ ਕੇ ਤੇ ਉਹ ਥੋੜ੍ਹੀ ਕੰਧ ਕੀਤੀ ਹੈ ਤੇ ਉਹ ਮੇਰੇ ਭਤੀਜੇ ਨੇ ਸਮੀਰ ਨੇ ਤੋੜਤੀ। ਦੋ ਚਾਰ ਵਾਰ ਹੀ ਜੇ ਇਹਨੇ ਫੇਰ ਸਾਡੇ ਤੇ ਉੱਥੇ ਮੁੰਡੇ ਤੇ ਵਾਰ ਕਰਾਇਆ। ਉਹਦੇ ਤੇ ਤੇਜ਼ ਹਥਿਆਰਾਂ ਨਾਲ, ਦਾਤਰ ਕਿਰਪਾਨਾਂ ਨਾਲ ਤੇ ਪਿਸਟਨ ਪੁਸਟਨ ਵੀ ਇਹਨਾਂ ਕੋਲ ਹੈਗੇ ਸੀ ਜੀ ਉਦੋਂ। ਉਦੋਂ ਵੀ ਆਪਾਂ ਇਹਦੇ ਤੇ FR ਦਰਜ ਕਰਾਈ ਸੀ ਜੇ ਸੀ ਅਤੇ ਸੀ ਡਿਵੀਜ਼ਨ ਥਾਣੇ 'ਚ ਜੇ। ਤੇ ਬਾਅਦ 'ਚੋਂ ਕੁਛ ਟਾਈਮ ਪਾ ਕੇ ਉਹ ਗੱਲ ਠੰਡੀ ਹੋ ਗਈ। ਉਸ ਤੋਂ ਬਾਅਦ ਇਹਨੇ ਸਾਡੇ ਘਰ ਦੇ ਸਾਰੇ ਪਰਿਵਾਰ ਤੇ ਪਰਚਾ ਕਰਾਤਾ ਕਿ ਜੀ ਚੋਰ ਹੈ, ਇਹਨੇ ਸਾਡੇ ਮੋਬਾਈਲ ਚੋਰੀ ਕੀਤੇ ਆ, 1.5 ਲੱਖ ਰੁਪਈਆ ਸਾਡਾ ਚੋਰੀ ਕਰ ਲਿਆ। ਤੇ 23 ਤਰੀਕ ਨੂੰ ਜੀ ਆਪਣਾ ਰੋੜੇ ਦੁਕਾਨ 'ਚ ਬੁਲਾ ਕੇ ਸਾਡੇ ਨਾਲ ਕਈਆਂ ਨੇ, ਪ੍ਰਧਾਨ ਰਾਜੂ ਨੇ ਵਿੱਚ ਬਹਿ ਕੇ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਘਰਾਂ ਜਾਓ, ਕੋਈ ਗੱਲ ਨਹੀਂ, ਮੈਂ ਬਹਿ ਕੇ ਗੱਲ ਕਰ ਲੈਂਦਾ। ਇਹ ਬਾਹਰ ਨਿਕਲਿਆ, ਇਹਨੇ ਆਪਣੇ ਭਰਾ ਨਿਕੇਤ ਨੂੰ ਕਿਹਾ ਕਿ ਜਾ ਮੇਰਾ ਪਿਸਟਲ ਲੈ ਕੇ ਆ। ਉਹ ਪਿਸਟਲ ਲੈਣ ਚਲ ਗਿਆ ਜੇ ਘਰੋਂ ਤੇ ਮੇਰੇ ਭਰਾ ਦੋਨੇ ਬਾਹਰ ਹੀ, ਮੈਂ ਘਰ ਆ ਗਿਆ ਸੀ। ਮੈਂ ਜਦੋਂ ਘਰ ਆਇਆ ਤੇ ਬਾਹਰ ਵੇਖਿਆ ਕਿ ਮੇਰੇ ਭਰਾਵਾਂ ਨੂੰ ਇਹਨੇ ਮੁੰਡੇ ਪਵਾਤੇ ਆ। ਅਨਿਕੇਤ ਖੋਖਰ ਹੀ, ਆਪਣਾ ਬਿੱਲੂ ਹੀ ਜੇ, ਜੋਬਨ ਗਿੱਲ ਹੀ, ਪਵਨ ਹੀ ਉਰਫ ਭੰਬ, ਹੋਰ ਹੀ ਪੰਜ ਸੱਤ 10 ਮੁੰਡੇ ਹੈਗੇ ਸੀ ਜੇ।
ਇਹਨਾਂ ਨੇ ਮੇਰੇ ਭਰਾ ਨੂੰ ਫੜਿਆ, ਮੈਂ ਜਾ ਕੇ ਛਡਾਇਆ। ਉਧਰੋਂ ਪ੍ਰਵੀਨ ਆਈ ਆ, ਇਹਦੀ ਮਾਂ, ਉਹ ਲਲਕਾਰੇ ਮਾਰਦੀ ਆਈ ਆ ਕਿ ਫੜੋ ਇਹਨਾਂ ਨੂੰ, ਵੱਢ ਦਿਓ ਅੱਜ, ਜੋ ਕੁਛ ਹੋਊਗਾ ਵੇਖੀ ਜਾਊਗੀ, ਪੈਸੇ ਲਾ ਕੇ ਅਸੀਂ ਪੁਲਿਸ ਨੂੰ ਪੈਸੇ ਭਰ ਕੇ ਤੇ ਬਾਹਰ ਆ ਜਾਂਗੇ। ਮੇਰੀ ਜਨਾਨੀ ਦੇ ਵੀ ਇਹਨੇ ਬਿੱਲੂ ਨੇ, ਭਤੀਜੀ ਮੇਰੀ ਛੋਟੀ ਆ, ਉਹਦੇ ਵੀ ਦਾਤਰ ਆਪਣਾ ਕਹੀ ਮਾਰਨ ਲੱਗਾ ਸੀ ਜੇ। ਮੇਰੀ ਜਨਾਨੀ ਨੇ, ਵੰਦਨਾ ਨੇ ਇਹਨੂੰ ਫੜਿਆ, ਇਹਨਾਂ ਨੇ ਉਹਦੇ ਹੱਥੀਂ ਪਏ ਆ, ਉਹਨੂੰ ਗਾਲੀ ਗਲੋਚ ਵੀ ਕੱਢਿਆ ਵਾ, ਉਹਦੇ ਕਹੀ ਵੀ ਸਿਰ 'ਚ ਮਾਰੀ ਆ। ਮੇਰੇ ਵੀ ਇਹਨੇ ਹੱਥ ਤੇ ਕਹੀ ਮਾਰੀ ਆ ਤੇ ਮੇਰਾ ਵੀ ਹੱਥ ਫ੍ਰੈਕਚਰ ਹੋਇਆ ਦਾ ਜੇ। ਤੇ ਹਾਂਜੀ, ਕੰਪਲੇਂਟ ਕੀਤੀ ਜੇ, ਰਾਮਬਾਗ ਥਾਣੇ 'ਚ ਕੰਪਲੇਂਟ ਕੀਤੀ ਜੇ। ਇਹਨਾਂ ਕੋ ਹਥਿਆਰ ਵੀ ਸੀ ਜੇ। ਜੋਬਨ ਗਿੱਲ ਨੇ ਆਪਣੇ ਡੱਬ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਡਰ ਕੇ ਪਿੱਛੇ ਹੋ ਕੇ ਨੇ ਡੱਬ 'ਚ ਲਾਈ ਰੱਖਿਆ ਜੇ। ਉਹ ਸੀਸੀਟੀਵੀ ਕੈਮਰੇ ਵਿੱਚ ਇਹਦੀ ਸਾਫ਼ ਫੋਟੋ ਆਉਂਦੀ ਹੈ। ਇਹ ਬਾਅਦ ਚੋਂ ਜੀ ਭੱਜ ਕੇ ਤੇ ਪਰਲੇ ਪਾਸੇ ਗਏ ਆ ਤੇ ਸਾਡੇ ਬੱਚੇ ਵੀ ਇਹਦੇ ਕੋਲ ਡਰਦੇ ਆ ਕਿ ਸਾਡੇ ਘਰ ਪੈ ਜਾਂਦਾ ਵਾ, ਜਦੋਂ ਮਰਜ਼ੀ ਉੱਥੇ ਗਾਲਾਂ ਕੱਢਦਾ ਵਾ ਕਿ ਅਸੀਂ ਇਹਨਾਂ ਨੂੰ ਮਾਰ ਦੇਣਾ ਵਾ, ਉਹ ਅਸੀਂ ਸਾਡਾ ਕੀ ਵਿਗਾੜ ਲੈਣਗੇ ਜੀ। ਤੇ ਇਹਨੇ ਜੀ ਅਸੀਂ ਇੱਥੇ ਐਤਵਾਰ ਨੂੰ ਜੀ ਇਹਨੇ ਬਾਅਦ ਚੋਂ ਸ਼ਾਮੀ ਜਦੋਂ ਜੇ ਸ਼ਾਮੀ ਅਸੀਂ ਇੱਥੇ ਗੁਰੂ ਨਾਨਕ ਹਸਪਤਾਲ ਸੀ ਜੇ, ਇਹਨੇ ਮਗਰੋਂ ਆਪਣੇ ਮੁੰਡੇ ਭੇਜ ਕੇ ਆਪਣਾ ਘਰ ਘੁਰ ਤੜਵਾ ਲਿਆ। ਤੜਵਾ ਕੇ ਤੇ ਸਾਡੇ ਦੇ ਨਾਂ ਤੇ ਉੱਤੇ ਝੂਠਾ ਪਰਚਾ ਲਾਈ ਜਾਣ ਡਿਆ ਕਿ ਇਹਨਾਂ ਨੇ ਮੁੰਡੇ ਭੇਜੇ ਆ, ਜਦ ਕਿ ਸਾਨੂੰ ਪਤਾ ਵੀ ਨਹੀਂ।
ਇਹਦੇ ਜੀ ਦੋ ਪਾਰਟੀਆਂ ਜਿਹੜੀਆਂ ਹੁਸੈਨਪੁਰਾ ਚੌਂਕ ਦੀਆਂ ਰਹਿਣ ਵਾਲੀਆਂ ਆਂਢੀ ਗੁਆਂਢੀ ਨੇ, ਉਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ। ਉਹਦੇ ਵਿੱਚ ਇੱਕ ਪਾਰਟੀ ਜਿਹੜੀ ਹੈ ਸੰਨੀ ਪੁੱਤਰ ਸ਼ਾਮ ਲਾਲ, ਉਹਨਾਂ ਦੀ ਤਿੰਨ ਧਿਰਾਂ ਦੇ ਜਿਹੜਾ ਸੱਟਾਂ ਲੱਗੀਆਂ ਸੀ, ਜਿੱਥੇ ਸੰਨੀ ਦੇ ਬਿਆਨ ਜਿਹੜੇ ਆ ਦਰਜ ਕਰਕੇ ਮੁਕੱਦਮਾ ਨੰਬਰ 98/24 ਅੰਡਰ ਸੈਕਸ਼ਨ 323, 341, 506, 148, 149 IPC ਥਾਣਾ ਏ ਡਿਵੀਜ਼ਨ ਅੰਮ੍ਰਿਤਸਰ ਵਿੱਚ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਸੇ ਤਹਿਤ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜੀ ਆ ਪ੍ਰਵੀਨ ਕੌਰ ਪਤਨੀ ਗੁਲਜ਼ਾਰ ਮਸੀਹ ਵੱਲੋਂ ਦਰਖਾਸਤ ਮਸੂਲ ਹੋਈ ਸੀ ਕਿ ਸੰਨੀ ਧਿਰ ਵੱਲੋਂ ਜਿਹੜੇ ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਗਈ ਹੈ, ਜਿਸ ਤੇ ਜਿਹੜਾ ਕਰਾਸ ਕੇਸ ਜਿਹੜਾ ਆ ਅਧੀਨ ਧਾਰਾ 427, 452, 148, 149 IPC ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਦੋਵਾਂ ਦੀ ਜਿਹੜੀ ਹੈ ਡੂੰਘਾਈ ਨਾਲ ਜਿਹੜੀ ਹੈ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈ।
ਇਸ ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਇਹਨਾਂ ਦਾ ਆਪਸੀ ਪਹਿਲਾਂ ਵੀ ਦੋਨਾਂ ਪਾਰਟੀਆਂ ਦੇ ਮੰਦਿਰ ਦੇ ਨਾਲ ਲੱਗਦੀ ਜਗ੍ਹਾ ਨੂੰ ਲੈ ਕੇ, ਦੁਕਾਨ ਦੇ ਕਬਜ਼ੇ ਨੂੰ ਲੈ ਕੇ ਪਹਿਲਾਂ ਵੀ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ। ਉਸੇ ਦੀ ਵਾਸਤੇ ਜਿਹੜੇ ਮੋਹਤਬਰ ਵਿਅਕਤੀਆਂ ਨੇ ਇਹਨਾਂ ਦਾ ਬੈਠ ਬਿਠਾ ਕਰਾਉਣ ਲਈ ਰਾਜੀਨਾਮੇ ਲਈ ਦੋਨਾਂ ਪਾਰਟੀਆਂ ਨੂੰ ਬੁਲਾਇਆ ਸੀ, ਜਿੱਥੇ ਇਹਨਾਂ ਦਾ ਗੱਲ ਸਿਰੇ ਨਹੀਂ ਲੱਗੀ ਤੇ ਦੋਨੋਂ ਪਾਰਟੀਆਂ ਉੱਥੋਂ ਉੱਥੇ ਆ ਗਈਆਂ। ਜਿਸ ਤੋਂ ਬਾਅਦ ਜਿਹੜਾ ਆ ਰਜੀਵ ਖੋਖਰ ਨੇ ਆ ਕੇ ਜਿਹੜਾ ਆ ਰਸਤਾ ਰੋਕ ਕੇ ਜਿਹੜਾ ਕਾਦਰ ਨੂੰ ਜਿਹੜਾ ਉੱਥੇ ਕੁੱਟਮਾਰ ਦੀ ਕੀਤੀ ਤੇ ਦੂਜੀ ਪਾਰਟੀ ਦੇ ਸੱਟਾਂ ਮਾਰੀਆਂ ਸੀ, ਜਿੱਥੇ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਨਹੀਂ, ਫਿਲਹਾਲ ਅਜੇ ਕੋਈ ਅਰੈਸਟ ਨਹੀਂ ਹੈ, ਦੋਸ਼ੀ ਅਜੇ ਵੇਟ ਕਰ ਰਹੇ। MLR report ਅਜੇ ਵੇਟਡ ਨੇ। MLR report ਆਉਣ ਤੇ ਜਿਹੜੀ ਵੀ ਉਹਦੇ 'ਚ ਬਣਦੀਆਂ ਸੱਟਾਂ, ਜਿਹੜੀਆਂ ਇੰਜਰੀਜ਼ ਆਉਣਗੀਆਂ, ਉਹਦੇ ਅਕੋਰਡਿੰਗ ਜਿਹੜਾ ਵਾਧਾ ਜੁਰਮ ਕੀਤਾ ਜਾਵੇਗਾ।